Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਨੇ ਕਲਯੁੱਗ ਦੀਆਂ ਸੱਤ ਭਿਆਨਕ ਨਿਸ਼ਾਨੀਆਂ ਦੱਸੀਆਂ, ਜਿਸ ਤੋਂ ਮਗਰੋਂ ਸ਼ੁਰੂ ਹੋਵੇਗਾ ਦੁਨੀਆ ਦਾ ਅੰਤ। ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿੱਥੇ ਆਪਾਂ ਵੇਖਦੇ ਹਾਂ ਕਿ ਕਲਯੁੱਗ ਨੂੰ ਲੈ ਕੇ ਜਦੋਂ ਵੀ ਗੱਲਬਾਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਸਾਡੇ ਰੌਂਗਟੇ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਅਸੀਂ ਸੋਚਦੇ ਹਾਂ ਕਲਯੁੱਗ ਆਏਗਾ। ਅਸੀਂ ਇੱਕ ਦੈਂਤ ਦੇ ਵਾਂਗੂ ਵੇਖਦੇ ਹਾਂ ਵੀ ਉਹਦੇ ਬੜੇ ਬੜੇ ਦੰਦ ਹੋਣਗੇ, ਲੰਬੇ ਲੰਬੇ ਵਾਲ ਹੋਣਗੇ, ਉਹਦੇ ਬੜੇ ਬੜੇ ਨਹੁੰ ਹੋਣਗੇ ਤੇ ਸਾਹਮਣੇ ਉਹ ਚੱਲ ਕੇ ਆਏਗਾ ਤਾਂ ਅਸੀਂ ਕਹਾਂਗੇ ਵੀ ਇਹ ਕਲਯੁੱਗ ਹੈ। ਕਲਯੁੱਗ ਇਹ ਨਹੀਂ, ਕਲਯੁੱਗ ਤੇ ਬਲਕਿ ਚੱਲ ਰਿਹਾ ਹੈ। ਸਾਧ ਸੰਗਤ, ਕਲਯੁੱਗ ਤੇ ਚੱਲ ਰਿਹਾ ਹੈ। ਤੇ ਪਿਆਰਿਓ, ਕਲਯੁੱਗ ਦੀਆਂ ਨਿਸ਼ਾਨੀਆਂ ਕੀ ਨੇ ਤੁਸੀਂ ਵੇਖ ਸਕਦੇ ਹੋ। ਸਾਧ ਸੰਗਤ, ਇੱਕ ਵੀਰ ਨੇ ਕੁਝ ਤੱਥ ਕੱਢੇ ਸੀ, ਕੁਝ ਗ੍ਰੰਥਾਂ ਦੇ ਵਿੱਚੋਂ ਕੁਝ ਚੀਜ਼ਾਂ ਉਹ ਲੈ ਕੇ ਆਏ ਸੀ। ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ। ਸਾਧ ਸੰਗਤ, ਉਹਨੇ ਕਿਹਾ, ਕਹਿੰਦਾ ਇਹ ਕਲਯੁੱਗ ਦਾ ਜਿਹੜਾ ਸਮਾਂ ਹੈ ਉਹ ਬ੍ਰਹਮ ਪੁਰਾਣ ਦੇ ਅਨੁਸਾਰ ਕਲਯੁੱਗ ਕੈਸਾ ਹੋਏਗਾ। ਕਹਿੰਦਾ ਕਲਯੁੱਗ ਦੇ ਵਿੱਚ ਗੰਗਾ ਨਦੀ ਸੁੱਕ ਜਾਏਗੀ, ਜਿਹੜਾ ਬੈਕੁੰਠ ਧਾਮ ਹੈ ਉਹ ਉਹ ਵੀ ਜਿਹੜਾ ਹੈ ਬੈਕੁੰਠ ਨਹੀਂ ਰਹੇਗਾ। ਔਰ ਹੌਲੀ ਹੌਲੀ ਜਿਹੜੇ ਸਾਰੇ ਦੇਵੀ ਦੇਵਤੇ ਨੇ ਪ੍ਰਿਥਵੀ ਲੋਕ ਛੱਡ ਕੇ ਉਹ ਆਪਣੇ ਆਪਣੇ ਧਾਮ ਚਲੇ ਜਾਣਗੇ ਔਰ ਪੂਜਾ ਧਾਰਮਿਕ ਕਾਰਨਾਂ ਕਰਕੇ ਬੰਦ ਹੋ ਜਾਏਗੀ। ਧਾਰਮਿਕ ਕਾਰਨ ਜਿਹੜੇ ਨੇ ਸਾਰੇ ਬੰਦ ਹੋ ਜਾਣਗੇ, ਗਾਵਾਂ ਦੁੱਧ ਦੇਣਾ ਬੰਦ ਕਰ ਦੇਣਗੀਆਂ ਤੇ ਜਿਹੜੇ ਸਮਾਜਿਕ ਹਿੰਸਕ ਲੋਕ ਉਹ ਹੋਰ ਵੱਧ ਜਾਣਗੇ, ਮਾਨਵਤਾ ਨਸ਼ਟ ਹੋ ਜਾਏਗੀ, ਰਿਸ਼ਤੇ ਸਮਾਪਤ ਹੋ ਜਾਣਗੇ, ਆਤੰਕ ਆਪਣੇ ਚਰਮ ਸੀਮਾ ਤੇ ਹੋਏਗਾ। ਤੇ ਉਸ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਦਾ ਸਮਾਂ, ਇਹ ਐਵੇਂ ਨਹੀਂ ਹੈਗੀਆਂ ਚੀਜ਼ਾਂ ਵੀ ਕੁਝ ਕੁ ਸਕਿੰਟ ਲਈ ਹੋਣਗੀਆਂ, ਇਹ ਚੀਜ਼ਾਂ ਲੰਬੀਆਂ ਚੱਲਣਗੀਆਂ, ਲੰਬੀਆਂ ਚੱਲਣਗੀਆਂ। ਉਸ ਤੋਂ ਬਾਅਦ ਉਹਨੇ ਲਿਖਿਆ, ਕਹਿੰਦਾ ਫਿਰ ਵਿਸ਼ਨੂੰ ਭਗਵਾਨ ਦਾ ਅਵਤਾਰ ਹੋਏਗਾ ਪ੍ਰਿਥਵੀ ਦੇ ਉੱਤੇ, ਪਾਪੀਆਂ ਦਾ ਨਾਸ਼ ਕਰਨ ਦੇ ਲਈ, ਸ਼ਤਰੂ ਲੋਕਾਂ ਦਾ ਨਾਸ਼ ਕਰਨ ਲਈ ਵਿਸ਼ਨੂੰ ਭਗਵਾਨ ਦਾ ਅਵਤਾਰ ਹੋਏਗਾ। ਉਹਨੇ ਚਲੋ ਆਪਣੇ ਗਾਈਡੈਂਸ ਦੇ ਮੁਤਾਬਕ ਗੱਲ ਕੀਤੀ, ਉਹਨੇ ਆਪਣੇ ਧਰਮ ਦੇ ਹਿਸਾਬ ਨਾਲ ਗੱਲ ਕੀਤੀ, ਪਰ ਇਹਦੇ ਵਿੱਚੋਂ ਸਾਨੂੰ ਇੱਕ ਸਿੱਖਿਆ ਜਿਹੜੀ ਹੈ ਬਹੁਤ ਜ਼ਰੂਰੀ ਮਿਲਦੀ ਹੈ, ਉਹ ਇਹ ਹੈ ਸਾਧ ਸੰਗਤ, ਕਲਯੁੱਗ ਜਿਹੜਾ ਹੈ ਉਹ ਤੇ ਸ਼ੁਰੂ ਹੋ ਚੁੱਕਿਆ ਹੈ, ਸਾਡੇ ਸਾਹਮਣੇ ਹੈ। ਮੈਨੂੰ ਇਹ ਗੱਲ ਬੜੇ ਅਫਸੋਸ ਦੇ ਨਾਲ ਕਹਿਣੀ ਪੈ ਰਹੀ ਹੈ। ਸਾਧ ਸੰਗਤ, ਸੋਸ਼ਲ ਮੀਡੀਆ ਤੁਸੀਂ ਚਲਾਉਂਦੇ ਹੋ, ਤੁਸੀਂ ਐਕਟਿਵ ਹੋ, ਉਹ ਚੀਜ਼ ਤੇ ਇੱਕ ਪੰਜਵੀਂ ਕਲਾਸ ਦੀ ਵਿਦਿਆਰਥਣ ਜਿਹੜੀ ਹੈ ਉਹ ਉਹਨੇ ਗਰਭ ਧਾਰਨ ਕੀਤਾ। ਬੜੀ ਹੈਰਾਨਗੀ ਹੋਈ ਵੇਖ ਕੇ। ਤੇ ਆਏ ਦਿਨ ਐਸੀਆਂ ਖਬਰਾਂ, ਧੀਆਂ ਭੈਣਾਂ ਬੱਚੀਆਂ ਦੇ ਨਾਲ ਗਲਤ ਕੰਮ। ਪਰਸੋਂ ਦੀ ਗੱਲ ਹੈ ਜਦੋਂ ਸੰਗਰੂਰ ਦੇ ਇੱਕ ਹਸਪੀਟਲ ਦੇ ਵਿੱਚ ਇੱਕ ਬੱਚੀ ਨੂੰ ਲਿਆਂਦਾ ਗਿਆ ਜਿਸ ਦੀ ਉਮਰ ਚੌਦਾਂ ਕੁ ਸਾਲ ਦੇ ਲਗਭਗ ਸੀ। ਉਸ ਬੱਚੀ ਨੂੰ ਹਸਪੀਟਲ ਦੇ ਵਿੱਚ ਲਿਆਂਦਾ, ਚੈੱਕਅਪ ਕੀਤਾ ਉਹਨੂੰ ਡਾਕਟਰਾਂ ਨੇ। ਜਦੋਂ ਉਹਦੀ ਪੂਰੀ ਸੱਚਾਈ ਇੱਕ ਰਿਪੋਰਟ ਬਣਾ ਕੇ ਬਿਲਕੁਲ ਰੱਖੀ ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਉਸ ਤੋਂ ਬਾਅਦ ਉਸ ਬੱਚੀ ਦੇ ਜਿਹੜੇ ਸਰੀਰਕ ਸਿੰਪਟਮ ਸੀ ਉਹ ਸਾਹਮਣੇ ਰੱਖੇ ਤੇ ਪਤਾ ਲੱਗਿਆ ਕਿ ਉਹ ਬੱਚੀ ਜਿਹੜੀ ਹੈ ਡਰੱਗ ਅਡਿਕਟੀ ਹੈ। ਉਹਦੇ ਨਾਲ ਡਰੱਗ ਦੇ ਉਹਨੂੰ ਲਾਲਚ ਦੇ ਕੇ ਉਹਦੇ ਨਾਲ ਕੀ ਕੁਝ ਹੋਇਆ, ਉਹ ਹੋਸ਼ ਉਡਾ ਦੇਣ ਵਾਲਾ ਸੀ। ਇਹੀ ਕਲਯੁੱਗ ਹੈ। ਇੱਕ ਭਰਾ ਨੇ ਆਪਣੇ ਭਰਾ ਨੂੰ ਮਾਰਤਾ ਤੇ ਇੱਕ ਭਤੀਜੇ ਨੇ ਆਪਣੇ ਚਾਚੇ ਦਾ ਕਤਲ ਕਰਤਾ, ਇੱਕ ਮਾਂ ਨੇ ਆਪਣੀ ਬੱਚੀ ਨੂੰ ਮਾਰਤਾ। ਆਏ ਦਿਨ ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਇੱਕ ਤੇਰਾਂ ਸਾਲ ਦੀ ਬੱਚੀ ਨੂੰ ਉਹਦੀ ਹੀ ਮਾਂ ਨੇ ਉਹਨੂੰ ਕਤਲ ਕਰਕੇ ਰਾਤੋਂ ਰਾਤ ਉਹਦੀ ਚਿਖਾ ਬਾਲ ਦਿੱਤੀ। ਇਹੋ ਹੀ ਕਲਯੁੱਗ ਹੈ, ਹੋਰ ਕਲਯੁੱਗ ਕੋਈ ਬਾਹਰੋਂ ਨਹੀਂ ਆਏਗਾ। ਸਾਧ ਸੰਗਤ, ਇੱਕ ਗੱਲ ਯਾਦ ਰੱਖਿਓ ਵੀ ਪਾਣੀ ਦਾ ਪੱਧਰ ਸਾਡਾ ਨੀਵਾਂ ਹੋ ਗਿਆ, ਆਕਸੀਜਨ ਲੈਣ ਦੇ ਵਿੱਚ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਤੇ ਪਿਆਰਿਓ, ਫਾਈਵ ਜੀ ਨੈਟਵਰਕ ਕਰਕੇ ਸਾਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਬਿਮਾਰੀਆਂ ਆ ਰਹੀਆਂ ਨੇ, ਇਹੋ ਹੀ ਕਲਯੁੱਗ ਹੈ। ਸਾਧ ਸੰਗਤ, ਇੱਥੇ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ। ਬਿਮਾਰੀਆਂ ਨੇ ਸਾਨੂੰ ਚਾਰੋਂ ਪਾਸੋਂ ਘੇਰ ਲਿਆ ਤੇ ਖਾਣੇ ਪੀਣੇ ਸਾਡੇ ਸਹੀ ਨਹੀਂ ਹੈਗੇ। ਤੇ ਸਾਧ ਸੰਗਤ, ਅਸੀਂ ਇਹੋ ਜਿਹੇ ਹੋ ਗਏ। ਮੈਨੂੰ ਇਹ ਗੱਲ ਜਿਹੜੀ ਹੈ ਬਹੁਤ ਅਫਸੋਸ ਦੇ ਨਾਲ ਕਹਿਣੀ ਪੈ ਰਹੀ ਹੈ। ਸਾਧ ਸੰਗਤ, ਮੀਟ ਦੀ ਆਮਦਨ ਇੰਨੀ ਵੱਧ ਗਈ, ਅਵਾਰਾ ਜਿਹੜੇ ਪਸ਼ੂ ਨੇ, ਅਵਾਰਾ ਕੁੱਤੇ ਨੇ, ਉਹ ਕੱਟ-ਕੱਟ ਕੇ ਲੋਕਾਂ ਨੂੰ ਖਵਾਏ ਜਾ ਰਹੇ ਨੇ। ਸਾਧ ਸੰਗਤ, ਇਹੋ ਤੇ ਕਲਯੁੱਗ ਹੈ। ਉਹਨਾਂ ਜੀਵਾਂ ਨੂੰ ਕੱਟ-ਕੱਟ ਕੇ ਖਵਾਇਆ ਜਾ ਰਿਹਾ ਹੈ ਤੇ ਮਨੁੱਖ ਉਹਨਾਂ ਨੂੰ ਖਾ ਰਿਹਾ ਹੈ। ਨਸ਼ੇ ਮਨੁੱਖ ਕਰ ਰਿਹਾ। ਮੈਂ ਹੈਰਾਨ ਹੋਇਆ ਜਦੋਂ ਅੰਕੜਾ ਪੜ੍ਹਿਆ। ਸਾਧ ਸੰਗਤ, ਅੱਜ ਤੋਂ ਪੰਜ ਸਾਲ ਔਰ ਅੱਠ ਸਾਲ ਪਿੱਛੇ ਜਿਹੜਾ ਅੰਕੜਾ ਹੈ ਉਹਨੂੰ ਚੈੱਕ ਕਰ ਲਿਓ। ਸ਼ਰਾਬ ਦੀ ਇੰਨੀ ਵਿਕਰੀ ਨਹੀਂ ਸੀ, ਸ਼ਰਾਬ ਦੀ ਵਿਕਰੀ ਪਚਵੰਜਾ ਪਰਸੈਂਟ ਸੀ। ਪਰ ਜੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਵੇਖੀਏ, ਮੈਂ ਹੈਰਾਨ ਹੋਇਆ ਜਦੋਂ ਅੰਕੜਾ ਪੜ੍ਹਿਆ, ਉਹਦੇ ਵਿੱਚ ਬਿਆਸੀ ਪਰਸੈਂਟ ਸ਼ਰਾਬ ਦੀ ਵਿਕਰੀ ਦਾ ਅੰਕੜਾ ਹੋਇਆ ਵਧਿਆ, ਬਿਆਸੀ ਪਰਸੈਂਟ। ਇੰਨੇ ਲੋਕ ਪਿਆਕੜ ਹੋ ਗਏ। ਤੁਸੀਂ ਵੇਖਿਆ ਹੋਣਾ ਕਿ ਸ਼ਰਾਬ ਲੈਣ ਦੇ ਲਈ ਖੁਦ ਲੋਕ ਠੇਕੇ ਚਲੇ ਜਾਣਗੇ, ਦੋਜੀ ਨੂੰ ਘਰਾਂ ਦੇ ਵਿੱਚ ਫਿਰ ਫਿਰ ਕੇ ਦੁੱਧ ਪਾਉਣਾ ਪੈਂਦਾ ਹੈ। ਇਹਦਾ ਮਤਲਬ ਗੱਲ ਸਪਸ਼ਟ ਹੋ ਗਈ ਕਿ ਇਹ ਕਲਯੁੱਗ ਦੀ ਨਿਸ਼ਾਨੀ ਹੈ। ਚੰਗੀ ਚੀਜ਼ ਜਿਹੜੀ ਹੈ ਲੋਕਾਂ ਦੇ ਦਰ ਤੇ ਜਾ ਕੇ ਵੇਚਣੀ ਪੈਂਦੀ ਹੈ ਤੇ ਮਾੜੀ ਚੀਜ਼ ਨੂੰ ਲੋਕ ਲੈਣ ਦੇ ਲਈ ਲਾਈਨਾਂ ਦੇ ਵਿੱਚ ਲੱਗ ਕੇ ਵੀ ਖਲੋ ਜਾਂਦੇ ਨੇ। ਵੇਖਿਆ ਨਾ ਤੁਸੀਂ, ਕਰੋਨਾ ਕਾਲ ਦੇ ਵਿੱਚ ਲੋਕਾਂ ਨੇ ਚਾਰ ਚਾਰ ਘੰਟੇ ਵੇਟ ਕਰਨ ਤੋਂ ਬਾਅਦ ਵੀ ਬੋਤਲਾਂ ਖਰੀਦੀਆਂ, ਰਾਸ਼ਨ ਖਰੀਦਿਆ ਨਹੀਂ ਖਰੀਦਿਆ ਮਾਇਨੇ ਨਹੀਂ ਰੱਖਦਾ, ਲੋਕਾਂ ਨੇ ਦਾਰੂ ਦੀਆਂ ਪੇਟੀਆਂ ਖਰੀਦ ਖਰੀਦ ਕੇ ਘਰਾਂ ਦੇ ਵਿੱਚ ਰੱਖੀਆਂ ਸੀ। ਭੁੱਲ ਤਾਂ ਨਹੀਂ ਗਏ ਕਿਤੇ? ਤੁਸੀਂ ਵੇਖਿਓ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਨੋਟਬੰਦੀ ਹੁੰਦੀ ਹੈ, ਅੱਠ ਨਵੰਬਰ ਦੋ ਹਜ਼ਾਰ ਸੋਲਾਂ ਦਾ ਉਹ ਦਿਨ ਉਹ ਅੱਜ ਵੀ ਚੇਤੇ ਹੈ, ਜਦੋਂ ਲੋਕਾਂ ਨੂੰ ਫਿਕਰ ਪੈ ਗਿਆ ਸੀ ਵੀ ਜਮ੍ਹਾਂ ਪੂੰਜੀ ਜਿਹੜੀ ਹੈ ਅਸੀਂ ਸਾਡੀ ਮਿੱਟੀ ਹੋ ਗਈ, ਕੀ ਕਰਾਂਗੇ। ਉਸ ਵਕਤ ਪਚਾਸੀ ਲੋਕਾਂ ਨੇ ਖੁਦਕੁਸ਼ੀ ਕੀਤੀ ਸਰਕਾਰ ਦੀ ਬਦੌਲਤ। ਲਾਈਨਾਂ ਦੇ ਵਿੱਚ ਖੜ੍ਹ ਖੜ੍ਹ ਕੇ ਲੋਕਾਂ ਨੇ ਆਪਣੇ ਹੀ ਪੈਸਿਆਂ ਨੂੰ ਲੈਣ ਦੇ ਲਈ ਲੋਕਾਂ ਨੇ ਸਮਾਂ ਖਰਾਬ ਕੀਤਾ। ਕਿੰਨਾ ਵੱਡਾ ਉਦੋਂ ਨੁਕਸਾਨ ਹੋਏ ਜੀ। ਕਿਸੇ ਦੀ ਧੀ ਦਾ ਵਿਆਹ ਰੱਖਿਆ ਸੀ, ਕਿਸੇ ਨੇ ਕੋਈ ਕਾਰਜ ਕੀਤਾ ਸੀ, ਕਿਸੇ ਨੇ ਕੁਝ, ਕਿਸੇ ਨੇ ਕੁਝ, ਲੋਕਾਂ ਨੂੰ ਉਹ ਕਾਰਜ ਜਿਹੜੇ ਸੀ ਕੈਂਸਲ ਕਰਨੇ ਪਏ। ਉਦੋਂ ਅੰਬਾਨੀਆਂ ਦੇ ਘਰ ਦੇ ਵਿੱਚ ਵਿਆਹ ਸੀ ਤੇ ਅੰਬਾਨੀਆਂ ਨੇ ਦੋ ਦੋ ਹਜ਼ਾਰ ਰੁਪਏ ਦੇ ਨਵੇਂ ਨੋਟਾਂ ਦੇ ਨਾਲ ਘਰ ਦੇ ਵਿੱਚ ਸਜਾਵਟ ਕੀਤੀ ਹੋਈ ਸੀ। ਅਸੀਂ ਦੋ ਹਜ਼ਾਰ ਦਾ ਨੋਟ ਦੇਖਣ ਨੂੰ ਤਰਸ ਰਹੇ ਸੀ। ਇਹ ਹੈ ਜੀ ਸਭ ਤੋਂ ਵੱਡਾ ਕਲਯੁੱਗ। ਮੈਂ ਪਹਿਲਾਂ ਕਿਹਾ ਸੀ ਨਾ ਵੀ ਗਰੀਬ ਹੋਰ ਗਰੀਬ ਤੇ ਅਮੀਰ ਓਨਾ ਹੀ ਅਮੀਰ। ਸਾਧ ਸੰਗਤ, ਅੱਜ ਇੱਕ ਗਰੀਬ ਬੰਦੇ ਨੂੰ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ, ਸੌਦਾ ਲੈਣ ਦੇ ਲਈ ਫਿਕਰ ਕਰਨਾ ਪੈਂਦਾ ਹੈ, ਕਿੱਥੋਂ ਖਾਵਾਂਗੇ, ਕੀ ਪਹਿਨਾਂਗੇ, ਕੀ ਕਰਾਂਗੇ, ਕਿੱਥੋਂ ਬੱਚਿਆਂ ਦੀਆਂ ਫੀਸਾਂ। ਤੇ ਸਾਧ ਸੰਗਤ, ਇੱਕ ਇੱਕ ਬੰਦੇ ਨੂੰ ਜਿਹੜਾ ਹੈ ਕਿੰਨਾ ਕੁਝ ਆਪਣੇ ਤਨ ਪਿੰਡੇ ਤੇ ਹੰਢਾਉਣਾ ਪੈਂਦਾ, ਬੜੀ ਹੈਰਾਨਗੀ ਦੀ ਗੱਲ। ਇਹੋ ਹੀ ਤੇ ਕਲਯੁੱਗ ਹੈ। ਅਸੀਂ ਅੱਜ ਇੰਨਾ ਕੁ ਸਮਝੀਏ, ਬੰਦਾ ਆਪਣੀ ਅਯਾਸ਼ੀ ਦੇ ਵਿੱਚ ਲੱਖਾਂ ਰੁਪਈਆ ਖਰਾਬ ਕਰ ਦਿੰਦਾ, ਪਰ ਇੱਕ ਦਿਹਾੜੀਦਾਰ, ਇੱਕ ਕਾਮੇ ਦੇ ਨਾਲ ਇੱਕ ਵੀਹ ਤੀਹ ਰੁਪਈਏ, ਪੰਜਾਹ ਰੁਪਈਏ ਪਿੱਛੇ ਲੜ ਪੈਂਦਾ ਵੀ ਹਾਂ ਇੰਨੇ ਕਿਵੇਂ ਬਣ ਗਏ ਮੈਨੂੰ ਦੱਸ ਖਾਂ। ਬੰਦਾ ਇੱਕ ਮਾਲ ਦੇ ਵਿੱਚ ਜਾ ਕੇ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਖਰਾਬ ਕਰ ਆਉਂਦਾ, ਪਰ ਬਾਹਰ ਆ ਕੇ ਇੱਕ ਰੇਹੜੀ ਵਾਲੇ ਨਾਲ ਲੜ ਪੈਂਦਾ ਪੰਜ ਰੁਪਈਏ ਪਿੱਛੇ। ਹੈਰਾਨਗੀ ਹੁੰਦੀ ਆ। ਬੰਦਾ ਇੱਕ ਪੰਦਰਾਂ ਲੱਖ ਦੀ ਗੱਡੀ 'ਚ ਘੁੰਮਦਾ ਤੇ ਬਾਹਰ ਆ ਕੇ ਉਹ ਲੋਕਾਂ ਦੇ ਨਾਲ ਦੋ ਦੋ ਰੁਪਏ ਪਿੱਛੇ ਖਹਿਬੜ ਰਿਹਾ। ਮੈਂ ਨਹੀਂ ਕਹਿੰਦਾ ਵੀ ਸਾਡੇ ਕੋਲੇ ਕਮਾਈ ਹੈ ਤੇ ਅਸੀਂ ਉਹੀ ਵੰਡ ਦਈਏ, ਜਿੱਥੇ ਸਹੀ ਹੈ ਉੱਥੇ ਲੜੋ, ਪਰ ਜਿੱਥੇ ਗੱਲ ਪਤਾ ਵੀ ਰੈਪੋ ਤੇ ਆਏਗੀ ਉੱਥੇ ਨਹੀਂ ਬੰਦਾ ਬੋਲਦਾ, ਜਿੱਥੇ ਪਤਾ ਵੀ ਇਹਨੇ ਦਬ ਜਾਣਾ ਤੇ ਉਹ ਉਹਦੇ ਤੇ ਬੰਦਾ ਰੋਬ ਝਾੜਦਾ, ਉਹ ਗੱਲ ਗਲਤ ਹੈ। ਮੈਂ ਤਾਂ ਕਰਕੇ ਬੇਨਤੀ ਕੀਤੀ ਵੀ ਪਾਣੀ ਦਾ ਪੱਧਰ ਨੀਵਾਂ ਹੋ ਗਿਆ, ਅਸੀਂ ਮੌਤ ਦੇ ਵੱਲ ਵਧਦੇ ਜਾ ਰਹੇ ਹਾਂ। ਸਾਡੇ ਵਿੱਚੋਂ ਕਿੰਨੇ ਲੋਕ ਅੱਜ ਅਜਿਹੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਗਏ ਜਿਨ੍ਹਾਂ ਦਾ ਇਲਾਜ ਕੋਈ ਨਹੀਂ। ਪੈਸਾ ਲਾ ਰਹੇ ਹਾਂ, ਪੈਸਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਸਾਧ ਸੰਗਤ, ਪਰ ਇਲਾਜ ਨਹੀਂ ਹੋਇਆ। ਇਹੋ ਹੀ ਤੇ ਕਲਯੁਗ ਹੈ। ਤੇ ਸਾਧ ਸੰਗਤ, ਹਲੇ ਵੀ ਬੇਨਤੀਆਂ ਕਰਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਗੁਰੂ ਨੂੰ ਕਹੋ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੁਸੀਂ ਉਹ ਕੁਝ ਕਰ ਸਕਦੇ ਹੋ, ਸਾਡੇ ਵੱਸ ਦੀ ਗੱਲ ਨਹੀਂ। ਹਰੂਏ ਹਰੂਏ ਤਿਰ ਗਏ ਡੂਬੇ ਜਿਨਸਰ ਪਾਰ। ਜਿਹੜੇ ਗੁਰੂ ਨਾਲ ਜੁੜੇ ਰਹਿਣਗੇ ਬਚ ਜਾਣਗੇ, ਤੇ ਨਹੀਂ ਫਿਰ ਕਲਯੁਗ ਨੇ ਆਪਣੀ ਜਕੜ ਦੇ ਵਿੱਚ ਉਹਨਾਂ ਸਾਰਿਆਂ ਨੂੰ ਲੈ ਹੀ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।